ਪਸੰਦ ਜੱਟ ਦੀਆਂ ਮੂੰਹੋਂ ਫਿਰ ਕਿਉਂ ਨਾ ਬੋਲਦੀ? ਹੋ ਬੂਫਰਾਂ ਦੀ ਜੋੜੀ ਇੱਕ ਰੱਖੀ ਬੈਗ ਤੇ, ਕੰਬਦੇ ਨੇ ਦਿਲ ਜਦੋਂ ਦੇਸੀ ਚੜਦੇ ਆ।
ਇਹ ਹੈਰੋ ਦੇ ਟਾਇਰ ਨੇ, ਨਾ ਕਿ ਕਿਸੇ ਟਰਾਲੀ ਦੇ।
ਤੇ ਦਸ ਮਿੰਟ ਦੇ ਵਿੱਚ ਇਹ ਇੱਕ ਕਿੱਲਾ ਪੂਰਾ ਕਰਕੇ ਆ ਜਾਂਦਾ ਹੈ।
ਕਰਦੀ ਸਾਢੇ ਤੇਰਾਂ ਲੱਖ ਦੀ ਮਸ਼ੀਨ, ਏਸੀ ਕੈਬਨ ਹੈ, ਸਪਰੇਅ ਕਰਦੀ ਜੇ ਸਾਰੀ। ਆਹ ਇੱਕ ਟਰੈਕਟਰ ਹੈ ਜੀ ਅਵੈਂਜਰ। ਇਹਨਾਂ ਨੂੰ ਕਾਹਦੀਆਂ ਖੁਸ਼ੀਆਂ ਚੜੀਆਂ ਨੇ? ਤੁਸੀਂ ਇਮੇਜਿਨ ਕਰਕੇ ਵੇਖੋ ਵੀ ਟਰੈਕਟਰ ਕਿਹੜਾ ਇਹਦੇ ਅੱਗੇ ਚੱਲੇਗਾ। ਤੇ ਵੇਖੋ ਹੈਰੋ ਵੀ ਪੂਰੇ ਟੱਕ ਵਾਲੀ ਅੱਗੇ ਹੈ ਇੱਕ ਲਾਈਨ ਉੱਤੇ, ਹਾਈਡ੍ਰੋਲਿਕ ਲੱਗੇ ਤੇ ਚੰਗੇ ਤਗੜੇ ਟਾਇਰ ਲੱਗੇ ਨੇ। ਇਹ ਸੀ ਡਰੋਨ ਸਰਵਿਸ, ਡਰੋਨ ਵੇਚਦੇ ਨਹੀਂ ਹੈਗੇ, ਇਹ ਸਪਰੇਅ ਕਰਦੇ ਨੇ। ਤੁਸੀਂ ਐਪ ਡਾਊਨਲੋਡ ਕਰਕੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਐਂ ਪੈਂਦੇ ਟਰੈਕਟਰ ਦੇ ਮਗਰ ਤੇ ਫਿਰ ਟਰੈਕਟਰ ਦੀਆਂ ਆਂਦਰਾਂ ਨੂੰ ਬਾਹਰ ਕੱਢਦੇ। ਕਿਹੜੇ ਆਹ ਵਾਲੇ ਹਾਲ ਏਡੇ ਏਡੇ। ਮੈਂ ਪਿਛਲੀ ਵਾਰੀ ਬਣਾਈ ਸੀ ਵੀਡੀਓ, ਪਾਈ ਸੀ, ਲੋਕੀ ਕਹਿੰਦੇ ਵੀ ਬਹੁਤ ਹਾਈ ਟੈਂਪਰੇਚਰ ਤੇ ਸਰੋਂ ਨੂੰ ਇੱਕ ਵਾਰੀ ਦਬਾਉਣਾ, ਕਿੱਥੇ ਕੋਲੂ ਚੋਂ ਆਪਾਂ ਦੋ ਤਿੰਨ ਵਾਰੀ ਕੱਢਦੇ ਆ।
ਇਸ ਟੈਂਪਰੇਚਰ ਤੇ ਨਹੀਂ ਦਬਾਉਂਦੇ।
ਕੁਛ ਇਦਾਂ ਨਹੀਂ ਚੱਕਰ ਹੈ। ਸੁੱਕੀ ਆਈਟਮ, ਛੋਲੇ, ਕਣਕ, ਦਾਲਾਂ, ਜੋ ਮਰਜ਼ੀ ਪੀ ਲਓ। ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। PAU kisan mela ਲੁਧਿਆਣੇ, ਦਿਨ ਦੂਜਾ ਅੱਜ। ਇਸ ਵੀਡੀਓ ਦੇ ਵਿੱਚ ਸਪੈਸ਼ਲ ਤੁਹਾਨੂੰ ਇੱਕ ਮਸ਼ੀਨਰੀ ਦਾ ਟੂਰ ਕਰਾਉਂਦੇ ਆ। ਆਓ ਫਿਰ ਆਪਾਂ ਸਫ਼ਰ ਸ਼ੁਰੂ ਕਰਦੇ ਆ ਇਸ ਪਾਸਿਓਂ ਤੇ ਚੱਲਦੇ ਆ ਅੱਗੇ, ਵੇਖਦੇ ਆ ਕਿਹੜੀਆਂ ਕੋਈ ਨਵੀਆਂ ਕੰਪਨੀਆਂ ਕਿੰਨਾ ਕੁ ਨਵਾਂ ਲੋਹਾ ਲੈ ਕੇ ਆਈਆਂ ਨੇ। ਦੂਜਾ ਦਿਨ ਹੈ ਤੇ ਸਵੇਰ ਦਾ ਸਮਾਂ ਹਾਲੇ ਸਾਢੇ ਕੁ ਦਸ ਦਾ। ਕਿਸਾਨ ਮੇਲੇ 'ਚ ਆਪਾਂ ਐਂਟਰੀ ਕਰਨ ਡਏ ਆ, ਜਿਸ ਪਾਸੇ ਮਸ਼ੀਨਰੀ ਲੱਗੀ ਹੈ ਖੇਤੀ ਦੇ ਵਿੱਚ ਵਰਤੋਂ ਹੋਣ ਵਾਲੀ। ਤੇ ਵੇਖੋ ਸੱਜਣ ਮਿੱਤਰ ਕਿਸਾਨ ਸਾਰੇ ਪਹੁੰਚ ਰਹੇ ਨੇ ਹੁੰਮ ਹੁਮਾ ਕੇ, ਦੂਰੋਂ ਨੇੜਿਓਂ ਚੱਲ ਕੇ ਆਏ ਸਾਰੇ। ਸਟਾਲਾਂ ਦੇ ਉੱਤੇ ਢੋਲ ਵੱਜਦੇ ਨੇ ਭਾਈ, ਕਿਸੇ ਨੂੰ ਕੋਈ ਅਵਾਰਡ ਮਿਲ ਜਾਂਦਾ ਜਾਂ ਵੈਸੇ ਲੋਕਾਂ ਦਾ ਧਿਆਨ ਖਿੱਚਣ ਦੇ ਲਈ ਵੀ ਸਾਰਾ ਕੁਝ ਚੱਲਦਾ। ਐਂਟਰੀ ਦੇ ਵਿੱਚ ਇਸ ਪਾਸੇ ਆਪਾਂ ਜਾਵਾਂਗੇ, ਉੱਤੋਂ ਦੀ ਹੋ ਕੇ ਤੇ ਵਿਚਾਲੇ ਆ ਦੋ ਸਟਾਲਾਂ ਤੁਹਾਨੂੰ ਵਿਖਾ ਦਿਆਂਗੇ ਅਸੀਂ। ਲਓ ਜੀ, ਬੱਲੇ ਬੱਲੇ, ਵੱਡੀਆਂ ਵੱਡੀਆਂ ਅਲਮਾਰੀਆਂ ਜਿੱਡੇ ਤੇ ਸਟਾਰਟਰ ਨੇ। ਵੇਖੀਏ ਵਿੱਚੋਂ, ਵੇਖੋ। ਤੇ ਵਪਾਰ ਆਏ ਦੇ ਆ ਵੀ ਸੁੱਕੇ ਸਟਾਰਟਰ ਆਉਂਦੇ ਨੇ ਇਹਨਾਂ ਦੇ ਵਿੱਚ ਵੀ। ਇਹਦੇ ਵਿੱਚ ਵੇਖੋਗੇ ਤੇ ਆਹ ਚੀਜ਼ਾਂ ਕੰਮ ਕਰਦੀਆਂ। ਇਹ ਕਿੰਨੇ ਤੱਕ ਦੀ ਮੋਟਰ ਤੇ ਲੱਗ ਜਾਂਦਾ? ਸੱਤਰ ਐਚ ਪੀ ਤੱਕ ਦਾ ਹੈ। ਇਹ ਹੈਗਾ ਤੇਈ ਹਜ਼ਾਰ ਸੱਤਰ ਦਾ ਤੇ ਇਹ ਉੱਨੀ ਛੇ ਸੌ ਤੀਹ ਦਾ। ਇਹ ਛੋਟੇ ਵਾਲਾ, ਛੋਟਾ ਤੇ ਨਹੀਂ ਕਹਿ ਸਕਦੇ, ਬਹੁਤ ਵੱਡਾ ਹੈ। ਆਮ ਆਪਣਾ ਮੋਟਰਾਂ ਤੇ ਵੀ ਲੱਗ ਜਾਂਦਾ ਕੋਈ, ਮੈਨੂੰ ਲੱਗਦਾ ਅਠਾਰਾਂ ਵੀਹ ਪੱਚੀ ਵਾਲੀ ਮੋਟਰ ਜਿਹੜੀ ਹੈ। ਇਹ ਗਿਆਰਾਂ ਕੁ ਹਜ਼ਾਰ ਦਾ। ਇਹ ਇੱਕ ਵਾਰੀ ਲਗਾ ਡਾਲਾ ਤੋਂ ਲਾਈਫ ਜਿੰਗਾ ਡਾਲਾ ਹੀ ਹੈ। ਇਹ ਹੈ ਜੀ ਖੋਸਾ ਜਨਰੇਟਰ ਵਰਕਸ। ਜਨਰੇਟਰ ਨੇ ਭਾਈ, ਵੇਖੋ ਰੇਟ ਵੇਖੋ ਦੋ ਲੱਖ ਸੱਤਰ ਹਜ਼ਾਰ ਰੁਪਏ ਦਾ। ਇਸ ਪਾਸੇ ਵੱਡੀ ਜਿਹੜੀ ਵਿਚਾਲੇ ਕਟਾਲ ਲੱਗੀ ਪਾਈ ਹੈ ਸੋਨਾਲੀਕਾ। ਸੋਨਾਲੀਕਾ ਦੀਆਂ ਕੰਬਾਈਨਾਂ, ਸੋਨਾਲੀਕਾ ਦੇ ਰੀਪਰ, ਲੇਜ਼ਰ ਲੈਵਲਰ ਤੇ ਹੋਰ ਸਾਰੀਆਂ ਮਸ਼ੀਨਾਂ, ਕੋਈ ਆਲੂ ਪੁੱਟਣ ਵਾਲੀਆਂ। ਆਹ ਸਾਰੇ ਹਲ ਹੁਲ ਵੇਖ ਲਓ, ਪਲਟਾਵੇਂ ਹਲ ਨੇ ਕਿਹੜੇ ਨੇ ਸੋਨਾਲੀਕਾ ਦੇ। ਸੋਨਾਲੀਕਾ ਟਰੈਕਟਰਾਂ ਦੀ ਨਹੀਂ ਕੱਲੀ, ਉਹ ਵੇਖੋ ਪਰਲੇ ਪਾਸੇ ਰੋਟਾਵੀਟਰ ਵਗੈਰਾ ਵੀ ਸਾਰੇ ਪਏ ਨੇ ਭਾਈ। ਇੱਧਰ ਹੈਗੇ ਜੀ ਸੇਖੋ ਇੰਦਰਪਾਲ ਜਨਰੇਟਰ, ਇਹਨਾਂ ਦੇ ਹੀ ਵੇਖ ਲਓ ਭਾਈ ਜਨਰੇਟਰ ਨੇ ਬਾਈਆਂ ਦੇ।
ਆ ਸਾਰੇ ਜਿੰਨੇ ਵੀ ਡੱਬੇ ਵੇਖਣ ਡਏ, ਉਹ ਸਾਰੇ ਜਨਰੇਟਰ ਨੇ ਭਾਈ। ਲਓ ਜੀ, ਉਧਰ ਕਰਤਾ ਸਟਾਰਟ ਮੇਰੇ ਭਾਈ ਨੇ, ਵੇਖੋ ਜੀ। ਆਹ ਨਾਂ ਨਵੇਕੜਾ ਭਾਈ ਇੱਧਰ ਬਲੈਕ ਸਟੈਲੀਅਨ, ਬਲੈਕ ਸਟੈਲੀਅਨ ਦੇ ਵੀ ਇੱਥੇ ਸਾਰੇ ਇਹ ਵੇਖੋ ਲੈਵਲਰ ਹੋ ਗਏ, ਰੋਟਾਵੀਟਰ ਹੋ ਗਿਆ ਉਧਰ। ਇਹ ਤਾਂ ਅੱਗੇ ਆਹ ਚੀਜ਼ ਕੋਈ ਨਵੀਂ ਲੱਗੀ ਲੱਗਦੀ ਹੈ ਰੋਟਾਵੀਟਰ ਦੇ ਨਾ ਇਸ ਵਾਰੀ। ਆਹ ਦੇਖੋ, ਰੋਟਾਵੀਟਰ ਦੇ ਅਗਲੇ ਪਾਸੇ ਆਹ ਪੱਤੀਆਂ। ਆਹ ਮਸ਼ੀਨ ਕਾਹਦੇ ਲਈ ਹੈ ਜੀ?
ਇਹ ਸਰ ਘਾਹ ਕਟਿੰਗ ਕਰਦੀ ਹੈ ਜੀ।
ਅੱਛਾ, ਘਾਹ ਕੱਟਣ ਵਾਸਤੇ ਮਸ਼ੀਨ ਹੈ, ਟਰੈਕਟਰ ਮਗਰ ਪੈ ਜਾਂਦੀ ਹੈ।
ਇਹ ਏ ਕੈਟਾਗਰੀ ਦੇ ਟਰੈਕਟਰ ਮਗਰ ਪਊਗੀ, ਜਿਵੇਂ ਚੌਵੀ ਤੋਂ ਲੈ ਕੇ ਛੱਬੀ ਹਾਰਸ ਪਾਵਰ ਤੱਕ ਜੀ।
ਅੱਛਾ ਅੱਛਾ, ਤਕਨੀਕ ਨੂੰ ਸਮਝਣ ਦੇ ਲਈ ਡੈਮੋ ਦਿੱਤੀਆਂ ਜਾ ਰਹੀਆਂ ਨੇ। ਇਹ ਹੈਗੀ ਜੀ ਸਾਧੂ ਇੰਪਲੀਮੈਂਟਸ, ਪਿਛਲੀ ਵਾਰ ਵੀ ਆਈ ਸੀ ਵੀ ਹੈਰੋ। ਇਹ ਮਗਰਲੇ ਪਾਸੇ ਪਲੇਨ ਨੇ ਤੇ ਅੱਗੇ ਕੱਟ ਵਾਲੇ ਪਏ ਨੇ ਸਾਰੀਆਂ ਤਵੀਆਂ। ਇਹ ਇੱਧਰ ਟਾਇਰ ਤੇ ਉੱਤੇ ਹਾਈਡ੍ਰੋਲਿਕ ਲੱਗਾ ਹੋਇਆ ਸਿਸਟਮ ਸਾਰਾ, ਠੀਕ। ਵੀਹ ਡਿਸਕ ਹੈਰੋ ਹੈ, ਇੱਕ ਲੱਖ ਛਪੰਜਾ ਹਜ਼ਾਰ ਰੁਪਏ। ਆ ਇਦਾਂ ਇਕੱਠੀ ਹੋ ਜਾਂਦੀ ਤੇ ਸਾਈਡਾਂ ਤੋਂ ਚੁੱਕੀ ਜਾਂਦੀ ਹੈ, ਲਿਫਟ ਵਾਲੀ ਹੈਰੋ ਸਾਰੀ। ਬਾਈਆਂ ਦਾ ਨੰਬਰ ਵੀ ਸਾਰਾ ਲਿਖਿਆ ਇੱਥੇ ਭਾਈ, ਅਗਲਿਆਂ ਨੇ ਪੱਕਾ ਹੀ ਜੜਤਾ ਹੈ। ਆਹ ਥੋੜੀ ਛੋਟੇ ਉਹਦੇ ਚ ਆ ਗਈ ਰੂਪ ਚ, ਲੇਕਿਨ ਪੂਰੀ ਧੱਕ ਪਾਊ ਹੈ ਵੀ, ਕਿਉਂਕਿ ਆ ਜਿਹੜੀ ਕੱਟਾਂ ਵਾਲੀ ਹੈ ਨਾ, ਇਹ ਥੋੜੀ ਵਧੀਆ ਲੱਗਦੀ ਹੈ ਮੈਨੂੰ ਤੇ ਵੇਖਣ 'ਚ ਵਧੀਆ ਲੱਗਦੀ ਹੈ। ਬਾਕੀ ਜਿਨ੍ਹਾਂ ਨੇ ਚਲਾਈਆਂ ਨੇ, ਪੈਲੀ ਕਿੰਨੀ ਕੁ ਵਧੀਆ ਵਗਦੀ ਹੈ, ਕੀ ਹਿਸਾਬ ਕਿਤਾਬ ਹੈ, ਉਹਦਾ ਕੁਝ ਪਤਾ ਲੱਗੇਗਾ। ਠੀਕ, ਇੱਧਰ ਦੋ ਉੱਤੇ ਉੱਤੇ ਹੋ ਗਏ, ਠੀਕ ਹੈ, ਥੱਲੇ ਵੀ ਉਹਨੇ ਭਾਈ। ਤੇ ਇਹ ਹੈਰੋ ਦੇ ਟਾਇਰ ਨੇ, ਨਾ ਕਿ ਕਿਸੇ ਟਰਾਲੀ ਦੇ। ਇੱਧਰ ਹਾਈਡ੍ਰੋਲਿਕ ਸਾਰਾ ਸਿਸਟਮ। ਤੇ ਤੁਸੀਂ ਇਹ ਵੇਖ ਲਓ ਵੀ ਮਾੜਾ ਵੀਰ ਜੀ ਦਿਓ ਸਾਈਡ। ਇਹਨਾਂ ਵੇਖ ਲਓ, ਏਡੇ ਏਡੇ ਵੱਡੇ ਸੰਦਾਂ ਦੇ ਨਾਲ ਸੁਨੇਹਾ ਇਹ ਵੀ ਮਿਲਦਾ ਆਪਾਂ ਨੂੰ ਵੀ ਜਿਹੜੇ ਤੁਹਾਡੇ ਟਰੈਕਟਰ ਛੋਟੇ ਨੇ ਨਾ, ਉਹ ਉਹਨਾਂ ਨੇ ਇਕੱਲਾ ਇਸ ਨੂੰ ਤੋਰਨਾ ਤੋਰਨਾ ਹੀ ਹੈ, ਇਹ ਕੋਈ ਆਮ ਟਰੈਕਟਰ ਦੇ ਨਾਲ ਵਾਹੀ ਨਹੀਂ ਜਾ ਸਕਦੀ। ਰੇਟ ਚਾਰ ਅਠਤਾਲੀ ਏ। ਵਾਹ ਜੀ ਵਾਹ, ਮੇਲਾ ਛੂਟ ਦੋ ਹਜ਼ਾਰ ਹੀ ਹੈ, ਚਾਰ ਲੱਖ ਅਠਤਾਲੀ ਹਜ਼ਾਰ ਦੀ ਕੱਲੀ ਹੈਰੋ। ਇਹ ਦਰਸ਼ਨ ਕਰੋ ਜੀ ਹੈਰੋ ਦੇ। ਇਹ ਲੈਮਕਿਨ ਵਾਲੇ ਆ ਸਾਰੇ, ਵੇਖੋ ਇਹਨਾਂ ਦਾ ਵੀ ਕਲਰ ਕੰਬੀਨੇਸ਼ਨ ਬੜਾ ਖਤਰਨਾਕ ਹੈ ਬਈ। ਲੈਮਕਨ ਵਾਲੇ ਆ ਇਹ, ਤੇ ਰੋਟਾਵੀਟਰ ਹੀ ਪਏ ਨੇ ਇਕੱਲੇ ਇੱਧਰ, ਤੇ ਪਰਲੇ ਪਾਸੇ ਉੱਧਰ ਵੱਡੇ ਪਲਟਾਵੇਂ ਹਲ ਜਿਹੜੇ ਹੁੰਦੇ ਨੇ। ਇੱਧਰ ਟਾਲ ਲੱਗੀ ਜੇ ਸਰਬਨ ਵਾਲਿਆਂ ਦੀ, ਜਿਵੇਂ ਪਹਿਲਾਂ ਆਪਾਂ ਸਾਧੂ ਵਾਲਿਆਂ ਦੀਆਂ ਹੈਰੋਂ ਵੇਖੀਆਂ ਨੇ। ਚਲੋ ਸੰਦ ਤੇ ਸਾਰੇ ਉਹੀ ਹੁੰਦੇ ਨੇ, ਹਰੇਕ ਦੀ ਆਪੋ ਆਪਣੀ ਤਕਨੀਕ ਹੈ, ਕੋਈ ਭਾਰੀ ਹੈ, ਕੋਈ ਹੌਲੀ ਹੈ। ਇਹ ਸਪੈਸ਼ਲ ਡੈਡੀਕੇਟ ਕੀਤੀ ਕਿਸੇ ਨੂੰ, ਦਿਓਲ ਫਾਰਮ ਵਾਲਿਆਂ ਦੀ ਹੋਣੀ ਹੈ। ਸਰਬਨ ਹੈਰੋਂ ਦਾ ਰੰਗ ਬੜਾ ਵਧੀਆ। ਲੈ ਵੀ ਪਰਪਲ ਜਾਮਣੀ ਕਲਰ ਦੀ ਹੈਰੋਂ, ਜਾਮਣੀ ਰੰਗ ਮੇਰਾ ਇੱਕ ਫੇਵਰੇਟ ਹੈ ਜੀ। ਤੇ ਵੇਖੋ ਹੈਰੋਂ ਵੀ ਪੂਰੇ ਟੱਕ ਵਾਲੀ ਅੱਗੇ ਹੈ ਇੱਕ ਲਾਈਨ, ਉੱਤੇ ਹਾਈਡ੍ਰੋਲਿਕ ਲੱਗੇ ਤੇ ਚੰਗੇ ਤਗੜੇ ਟਾਇਰ ਲੱਗੇ ਨੇ। ਤੇ ਇੱਧਰ ਪਿੱਛੇ ਦੂਜੀਆਂ ਸਿੰਪਲ ਤੇ ਨਹੀਂ ਕਹਿ ਸਕਦੇ ਵੀ ਟੱਕਾਂ ਤੋਂ ਬਿਨਾਂ ਨੇ। ਵਾਹ ਜੀ ਵਾਹ, ਤੇ ਇੱਧਰ ਵੀ ਪੂਰੀ ਅਸਮਾਨੇ ਚਾੜੀ, ਇਹ ਵੀ ਸੇਮ ਉਹੀ ਹੈਰੋਂ, ਤਿੰਨ ਤਿੰਨ ਉੱਤੇ ਬਾਕੀ ਥੱਲੇ, ਤੇ ਅੱਗੇ ਵੀ ਤਿੰਨ ਤਿੰਨ ਉੱਤੇ ਨੇ। ਤੇ ਅੱਗੇ ਟੱਕਾਂ ਵਾਲੇ, ਤੇ ਵਿਚਾਲੇ ਵੇਖੋ ਟਾਇਰ ਕਿੱਡੇ ਕਿੱਡੇ, ਉੱਤੇ ਹਾਈਡ੍ਰੋਲਿਕ ਸਾਰੇ ਲੱਗੇ ਭਾਈ। ਇਸ ਪਾਸੇ ਪਲਟਾਵੇਂ ਹਲ, ਇਹ ਵੱਟਾਂ ਪਾਉਣ ਵਾਲੇ ਜੰਦਰੇ, ਤੇ ਇੱਧਰ ਟੈਲਰ। ਆਹ ਵੇਖੋ ਪੀਲੇ ਰੰਗ ਵਾਲਾ ਟੈਲਰ, ਬੜਾ ਸੋਹਣਾ, ਯਾਨੀ ਕਿ ਕਲਰ ਕੰਬੀਨੇਸ਼ਨ ਕੀਤਾ ਬਈ ਇੱਥੇ ਹੈ। ਪੱਕੇ ਨੰਬਰ ਵੈਲਡ ਕਰਤੇ ਨੇ ਉੱਤੇ। ਟੇਲਰਾਂ ਦੀਆਂ ਸਾਰੀਆਂ ਕਿਸਮਾਂ ਹੋ ਗਈਆਂ, ਛੋਟੇ ਵੱਡੇ ਅਕੋਰਡਿੰਗ ਟੂ ਟਰੈਕਟਰ ਤੁਸੀਂ ਲੈਣੇ ਨੇ। ਤੇ ਆਹ ਇਕੱਲਾ ਹੀ ਇੱਕ ਫਾਲਾ ਜਿਹਾ ਬੱਤਰ ਬੁੱਤਰ ਜਦੋਂ ਆਪਾਂ ਠੀਕ ਕਰਦੇ ਹੁੰਦੇ ਆ। ਇਹ ਨੇ ਜੀ ਹਰਵਿੰਦਰਾ ਵਾਲੇ, ਇਹਨਾਂ ਦੀ ਆ ਮਸ਼ੀਨ ਜੇਸੀਬੀ ਟਾਈਪ ਆਪਾਂ ਕਹਿ ਦਈਏ, ਬਹੁਤ ਵਧੀਆ। ਤੇ ਟਰੈਕਟਰ ਦੇ ਉੱਤੇ ਵੀ ਆਪਣੇ ਜਿਹੜੇ ਅੱਗੇ ਕਰਾਹ ਨੇ ਕਹਿ ਲਓ, ਇਹ ਸਾਰੇ ਲੱਗ ਜਾਂਦੇ ਨੇ ਜਿਹੜੇ ਵੀ ਟਰੈਕਟਰ ਤੇ ਤੁਸੀਂ ਲਵਾਉਣਾ। ਸੋਨਾਲੀਕਾ ਇੱਧਰ ਇਹ ਸਾਰਾ ਠੀਕ ਹੈ। ਟਰੈਕਟਰ ਨਹੀਂ ਵੇਚ ਰਹੇ, ਜਿਹੜਾ ਆਪਣੀ ਮਸ਼ੀਨਰੀ ਲੱਗਦੀ ਉੱਤੇ ਉਹ ਵੇਚ ਰਹੇ ਨੇ। ਤੇ ਆਹ ਮਿੱਟੀ ਪੁੱਟਣ ਵਾਲੀ ਜਿਹੜੀ ਮਸ਼ੀਨ, ਇਹ ਟਰੈਕਟਰ ਨੇ ਜੀ ਐਗਰੀ ਕਿੰਗ ਦੇ। ਐਗਰੀ ਕਿੰਗ ਇੱਕ ਮਾਡਲ, ਦੂਜਾ ਨੀਲੇ 'ਚ, ਤੇ ਤੀਜਾ ਇੱਧਰ ਫੋਰ ਬਾਈ ਫੋਰ, ਸਾਰੇ ਟਰੈਕਟਰ ਬਈ। ਇਹ ਫਾਲਕਨ ਵਾਲੇ ਨੇ ਭਾਈ, ਬੜੇ ਤਰ੍ਹਾਂ ਦੇ ਸੰਦ ਭਾਂਡੇ ਨੇ ਇਹਨਾਂ ਦੇ ਕੋਲ ਵੀ, ਔਜ਼ਾਰ ਨਿੱਕੇ ਨਿੱਕੇ ਸਾਰੇ ਬਰਤਨ ਵਾਲੇ, ਕੁਛ ਵੀ ਕੰਮ ਕਰਨਾ ਹੋਇਆ ਖੁਦਾਈ ਦਾ, ਉਹਦਾ ਆਪਣਾ ਕਹਿ ਲਈਏ ਜਿਵੇਂ ਬਾਗਬਾਨੀ ਦਾ, ਆਹ ਹੈਗਾ ਇਸ ਸੱਪ ਫੜਨ ਵਾਲੀ ਚੀਜ਼ ਉਹ। ਤੇ ਇਸ ਪਾਸੇ ਸਾਰੀਆਂ ਮਸ਼ੀਨਾਂ ਮਸ਼ੂਨਾਂ, ਹੱਥ ਵਾਲੇ ਕਟਰ ਕੁਟਰ ਜੇ। ਇਹ ਆਪਣਾ ਭਾਈ ਨਾਭੇ ਦਾ ਬੜਾ ਸ਼ਾਨਦਾਰ ਗਰੁੱਪ ਪ੍ਰੀਤ, ਪ੍ਰੀਤ ਵਾਲਿਆਂ ਨੇ ਟਰੈਕਟਰ ਬਣਾ ਬਣਾ ਪੂਰਾ ਮੈਂ ਕਹਿੰਦਾ ਨਜ਼ਾਰੇ ਲਿਆਂਦੇ ਪਏ ਨੇ। ਕੰਬਾਈਨ ਇੱਧਰ ਹੈ ਮੱਕੀ ਵਾਲੀ ਸਾਰੀ, ਤੇ ਟਰੈਕਟਰ ਹੀ ਟਰੈਕਟਰ ਵੇਖੋ, ਨਵੀਆਂ ਸ਼ੋਆਂ, ਨਵੇਂ horse power, four by four ਪ੍ਰੀਤ, ਲਾਲ ਹੀ ਲਾਲ ਕਰਤਾ ਕੰਮ। ਆ ਇੱਕ ਹੈਗਾ ਜੀ ਅਵੈਂਜਰ, ਹਾਲੀਵੁੱਡ ਦੀ ਮੂਵੀ, ਵਾਹ। ਇਹ ਵੇਖੀ ਕੀ ਹਿਸਾਬ ਕਿਤਾਬ ਹੈ। ਫੋਰ ਬਾਈ ਫੋਰ ਕਾਹਦਾ ਇਹ ਤੇ ਮੈਨੂੰ ਅੱਠ ਬਾਈ ਅੱਠ ਹੀ ਲੱਗੀ ਜਾਂਦਾ। ਲੈ ਬਈ ਵਾਹ ਜੀ ਵਾਹ, ਅੰਦਰ ਦਾ ਵੇਖ ਲਓ ਡੈਸ਼ਬੋਰਡ ਹੈ, ਠੀਕ ਹੈ। ਮਗਰਲੇ ਪਾਸੇ ਵੇਖੋ ਤੁਸੀਂ, ਬਸ ਇੱਕ ਦੋ ਦਿਨ ਚ ਆਪਾਂ ਨਾਭੇ ਜਾਣ ਹੀ ਵਾਲੇ ਆ, ਤੇ ਪ੍ਰੀਤ ਵਾਲੇ ਸਾਰੇ ਟਰੈਕਟਰ ਕੰਬਾਈਨਾਂ ਜਿੰਨੇ ਵੀ ਸੰਦ ਨੇ ਸਾਰੇ ਇਹ ਬਣਦੇ ਵਿਖਾਵਾਂਗੇ ਆਪਾਂ। ਲੋ ਜੀ, ਇਹ ਆਪਣਾ ਆ ਗਿਆ ਜੀ ਸਵੈਨ ਗਰੁੱਪ, ਸਵੈਨ ਐਗਰੋ। ਆਹ ਚੰਗੀ ਚੀਜ਼ ਆ ਭਾਈ, ਜਿਹਦੇ ਕੋਲ ਟਰੈਕਟਰ ਛੋਟਾ ਉਹ ਛੋਟਾ ਰੋਟਾਵੇਟਰ ਚਲਾ ਲੇ। ਰੋਟਾਵੇਟਰ ਵੇਖ ਲਓ, ਸਵਾ ਲੱਖ ਰੁਪਏ ਦਾ ਸੱਤ ਫੁੱਟਾ, ਅੱਠ ਫੁੱਟਾ ਰੋਟਾਵੇਟਰ, ਸੱਠ ਬਲੇਡ ਇੱਕ ਲੱਖ ਚਾਲੀ ਦਾ।
ਤੇ ਨੌਂ ਬਲੇਡਾਂ ਵਾਲਾ, ਨੌਂ ਫੁੱਟਾ ਛਿਆਹਠ ਬਲੇਡ, ਇੱਕ ਲੱਖ ਪਚਵੰਜਾ ਹਜ਼ਾਰ ਦਾ। ਬਹੁਤ ਜ਼ਿਆਦਾ ਲੰਬੇ ਲੰਬੇ ਤੇ ਵੱਡੇ ਵੱਡੇ ਰੋਟਾਵੀਟਰ। ਇੱਧਰ ਆਲੂ ਬੀਜਣ ਵਾਲੀਆਂ ਤੇ ਬਾਕੀ ਦਾ ਜੋ ਇਹ ਫਰਟੀਲਾਈਜ਼ਰ ਸਪਰੈਡਰ ਹੈ, ਯਾਨੀ ਕਿ ਯੂਰੀਆ ਖਿਲਾਰਨ ਵਾਲੀ। ਇਹ ਪੋਟੈਟੋ ਆ ਗਿਆ ਮਲਟੀਵੇਜ਼, ਛੱਬੀ ਤੋਂ ਬੱਤੀ ਇੰਚ ਵਾਲਾ, ਐਮ ਆਰ ਪੀ ਦੋ ਲੱਖ ਪੈਂਹਠ ਹਜ਼ਾਰ ਰੁਪਏ। ਮੋਢਿਆਂ ਤੇ ਢੋਲੀਆਂ ਚੱਕਣੀਆਂ ਇੱਕ ਚੀਜ਼ ਰਹੀ, ਹੁਣ ਤੇ ਏਸੀ ਵਾਲੇ ਕੈਬਨਾਂ 'ਚ ਬਹਿ ਕੇ ਤੁਸੀਂ ਸਪਰੇਅ ਕਰ ਸਕਦੇ ਹੋ। ਇਹ machine master mind agro industry limited. ਆ ਸਾਹਮਣੇ ਕੈਬਿਨ ਲੱਗਾ ਏਸੀ ਵਾਲਾ ਭਾਈ, ਤੇ ਸਪਰੇਅ ਕਰਦੀ ਜੇ ਭਾਈ ਇਸ ਤਰ੍ਹਾਂ ਖੰਭ ਜੇ ਖਿਲਾਰ ਕੇ ਸਾਰੇ। ਤੇ ਸਾਢੇ ਤੇਰਾਂ ਲੱਖ ਦੀ ਮਸ਼ੀਨ ਤੇ ਵੱਡੀਆਂ ਖੇਤੀਆਂ, ਵੱਡੇ ਕੰਮ, ਤੇ ਪਿੱਛੇ ਯੂਰੀਆ ਵੀ ਖਿਲਾਰੇਗੀ, ਕੱਲੀ ਸਪਰੇਅ ਨਹੀਂ ਹੈ। ਵਾਹ! ਲਓ ਜੀ, ਇਹ ਹੈਗਾ ਐਗਰੀ ਵਿੰਗਸ। ਆਹ ਸਾਹਮਣੇ ਹੈ ਜੀ ਡਰੋਨ, ਡਰੋਨ ਦੇ ਨਾਲ ਹੁੰਦੀਆਂ ਨੇ ਸਪਰੇਆਂ।
ਤੇ ਸਰ, ਆਪਣਾ ਡਰੋਨ ਦਾ ਹਿਸਾਬ ਇਹ ਹੈ ਕਿ ਜੀ ਦਸ ਲੀਟਰ ਦੇ ਵਿੱਚ ਆਪਾਂ ਤੁਹਾਡਾ ਇੱਕ ਕਿੱਲਾ ਕਰਦੇ ਹਾਂ ਜੀ। जैसे बड़ी फसलों की बात करें, हम गन्ने की बात करें या फिर हम मक्की की बात करें, तो नहीं आती है लेबर उस चीज़ काम करने के लिए, तो वहाँ पे ये चीज़ बहुत कामयाब है। या छोटी फसलों में भी ये काम थोड़ा मुश्किल हो जाता है। सर, दस लीटर कैरी करता है सर एक एकड़ के हिसाब से। एक एकड़ में दस लीटर लगाता है, सात मिनट में ये पूरा उसको कंप्लीट कर देता है। ਸਰ, ਇਹ ਸਰ ਗੱਲ ਇਹ ਹੈ ਕਿ ਜਿਹੜੇ ਆਪਣੇ ਜੇ ਢੋਲੀਆਂ ਜਿਹੜੀਆਂ ਨੇ ਤੇ ਟਰੈਕਟਰ ਵਾਲੇ ਜੇ ਛੋਟੇ ਪੰਪ ਜੇ ਜਾਂ ਫਿਰ ਆਪਣਾ ਟਰੈਕਟਰ ਵਾਲੀ ਸਪਰੇਅ ਨੇ, ਉਹਨਾਂ ਤੋਂ ਵੱਧ ਚੰਗਾ ਹੈ ਜੀ ਇਹ। ਇਹ ਮੈਂ ਕਿਉਂ, ਹਾਂਜੀ, ਇਹ ਮੈਂ ਕਿਉਂ ਕਹਿ ਰਿਹਾ ਜੀ? ਜੇ ਉਹਨਾਂ ਦੀ ਇੱਕ ਬੂੰਦ ਹੈ, ਉਹਨੂੰ ਦੋ ਸੌ ਵੀਹ ਵਾਰ ਤੋੜ ਦਿੰਦਾ ਜੀ। ਮੈਂ ਟੈਕਨੀਕਲ ਟੈਕਨੀਕਲੀ ਗੱਲ ਕਰਾਂ ਤੇ ਦੋ ਸੌ ਵੀਹ ਮਾਈਕਰੋਨ ਇਹਦੀ ਬੂੰਦ ਦਾ ਸਾਈਜ਼ ਹੈ ਜੀ, ਤੇ ਇਹ ਬਾਰਾਂ ਫੁੱਟ ਦੀ ਫਾਂਟ ਲੈ ਕੇ ਚੱਲਦਾ ਹੈ ਜੀ। ਕੀਮਤ ਹੈ ਸਰ ਇਸਦੀ ਸੱਤ ਲੱਖ, ਪਰ ਆਪਾਂ ਇਦਾਂ ਸੈੱਲ ਨਹੀਂ ਕਰਦੇ ਡਾਇਰੈਕਟ, ਆਪਾਂ ਸਰਵਿਸ ਦੇ ਦੀ ਹੈ ਜੀ। ऐप ऐप डाउनलोड करके सर इसमें रजिस्टर करोगे तो रजिस्टर करने के बाद आप हमें डायरेक्ट बुक कर सकते हो हमारी स्प्रे सर्विस को।
ਇਹ ਆ ਗਏ ਆ ਜੀ ਆਪਾਂ ਜੱਗੀ ਐਗਰੀਕਲਚਰ ਵਰਕਸ ਦੇ ਉੱਤੇ। ਇਹਨਾਂ ਵੀਰਾਂ ਨੇ ਵੀ ਮੈਂ ਕਹਿੰਦਾ ਹੈਰੋਆਂ ਦੇ ਪੂਰੇ ਚਿੱਬ ਕੱਢੇ ਪਏ ਨੇ। ਲਿਫਟ ਵਾਲੀਆਂ ਹੋ ਗਈਆਂ, ਦੂਜੀਆਂ ਹੋ ਗਈਆਂ, ਤੇ ਬਹੁਤ ਵਧੀਆ ਤਰੀਕੇ ਨਾਲ ਭਾਈ। ਦੋ ਹਜ਼ਾਰ ਡਿਸਕਾਊਂਟ, ਇੱਕ ਲੱਖ ਪਚਵੰਜਾ ਹਜ਼ਾਰ, ਕੋਈ ਇੱਕ ਲੱਖ ਪੰਤਾਲੀ ਹਜ਼ਾਰ ਦੀ, ਕੋਈ ਇੱਕ ਪੈਂਤੀ ਦੀ, ਹਨਾ, ਕੋਈ ਦੋ ਲੱਖ ਤੱਕ ਵੀ ਜਾਏਗੀ। ਆ ਦੋ ਲੱਖ ਤੀਹ ਹਜ਼ਾਰ ਦੀ ਹੈ ਤੇ ਇਹਦੇ ਤੇ ਪੰਜ ਹਜ਼ਾਰ ਡਿਸਕਾਊਂਟ ਹੈ। ਵੇਖੋ, ਆ ਇਹਨਾਂ ਦੇ ਕਲਟੀਵੇਟਰ ਹੋ ਗਏ ਇੱਕ ਪੈਂਤੀ ਦਾ, ਦੋ ਹਜ਼ਾਰ ਡਿਸਕਾਊਂਟ। ਇਹ ਇੱਕ ਪੈਂਤੀ ਦਾ ਵੀ ਦੋ ਤੇ ਡਿਸਕਾਊਂਟ ਹੈ। ਅੱਗੇ ਰੋਟਾਵੀਟਰ ਵੇਖੋ ਭਾਈ, ਇੱਕ ਸੱਠ ਦਾ ਰੋਟਾਵੀਟਰ ਹੈ ਇਹ, ਦਸ ਫੁੱਟਾ। ਤੇ ਵੱਡੀਆਂ ਹੈਰੋਆਂ ਵੇਖ ਲਓ, ਬਹੁਤ ਵੱਡੇ ਟਰੈਕਟਰ ਨੇ ਤੇ ਬਹੁਤ ਵੱਡੀਆਂ ਹੈਰੋਆਂ ਚਾਹੀਦੀਆਂ ਨੇ। ਇਹ ਵੇਖ ਲਓ ਜੀ ਹੈਰੋਂ ਆਪਣੀ ਸਾਰੀ। ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਡਿਸਕਾਊਂਟ ਉਹੀ ਚੱਲ ਰਿਹਾ ਹੈ। ਸ਼ੰਭੂ ਘਨੌਰ ਰੋਡ ਤੇ ਹੈ, ਕਬੂਲਪੁਰ ਪਿੰਡ। ਵਾਹ, ਕਬੂਲਪੁਰ ਹੈ। ਤੇ ਆ ਹੈਰੋਆਂ ਸਾਰੀਆਂ ਬਹੁਤ ਸ਼ਾਨਦਾਰ ਭਾਈ। ਇਹ ਨਟਰਾਜ ਆਟਾ ਚੱਕੀ, ਇਹਨਾਂ ਦਾ ਪਿਛਲੀ ਵਾਰੀ ਕਹਿੰਦੇ ਸੀ ਨੰਬਰ ਨਹੀਂ ਮਿਲਿਆ ਭਾਈ, ਇਹ ਨੰਬਰ ਸਾਰੇ ਲਿਖੇ ਨੇ। ਆਹ ਵੇਖ ਲੈ ਵੀ ਸਰੋਂ ਦਾ ਤੇਲ ਨਿਕਲ ਰਿਹਾ ਬਿਲਕੁਲ ਛੋਟੀ ਜਿਹੀ ਮਸ਼ੀਨ ਦੇ ਵਿੱਚੋਂ।
ਖਲ ਵੀ ਨਾਲ ਦੀ ਨਾਲ ਬਣਦੀ ਜਾ ਰਹੀ ਤੇ ਇੱਧਰੋਂ ਤੇਲ ਨਿਕਲੀ ਜਾਂਦਾ ਭਾਈ। ਬਸ ਇੱਕੋ ਵਾਰੀ ਸਰੋਂ ਪੈਂਦੀ ਜੇ ਇੱਥੇ, ਖਲ ਨੂੰ ਇੱਕੋ ਵਾਰ ਦੀ ਪੂਰੇ ਜਾਣੀ ਕਿ ਕੜਕੜ ਕਰਕੇ ਟੁੱਟਦੀ ਖਲ। ਦੇਖੋ ਆ ਚਾਰ ਕਿਲੋ ਸਰੋਂ ਇੱਕ ਘੰਟੇ 'ਚ ਕੱਢਦੀ ਹੈ। ਮਤਲਬ ਮੋਟੀ ਗੱਲ ਇਹ ਹੈ ਵੀ ਕੋਲੂ ਵਾਲਾ ਤੇਲ ਤੇ ਇਸ ਤੇਲ ਦੇ ਵਿੱਚ ਜਿਹੜੇ ਨਿਊਟ੍ਰੀਐਂਟਸ ਨੇ ਉਹਨਾਂ ਦਾ ਕੋਈ ਚੱਕਰ ਤਾਂ ਨਹੀਂ, ਫਰਕ ਤਾਂ ਨਹੀਂ?
ਵਧੀਆ ਹੋਊਗਾ ਜੀ। ਉਸ 'ਚ ਆਪਾਂ ਪਾਣੀ ਮਾਰਦੇ ਆ, ਇਹ 'ਚ ਇੱਕ ਵਾਰ 'ਚ ਤੇਲ ਨਿਕਲ ਗਿਆ।
ਹਾਂ ਹਾਂਜੀ,
ਇਹਨੂੰ ਮੈਂ ਖਲ ਨੂੰ ਦੁਬਾਰਾ ਪਾਦਾ, ਪਾਣੀ ਮਾਰ ਕੇ ਫੇਰ ਮਾੜਾ ਜਿਹਾ ਕੱਢ ਲੂ, ਤੀਜੀ ਵਾਰ ਫੇਰ ਪਾਦਾ, ਫੇਰ ਪਾਣੀ ਮਾਰਦਾ, ਚੌਥੀ ਵਾਰ ਫੇਰ ਪਾਦਾ।
ਹਾਂ ਹਾਂ, ਪਹਿਲੀ ਵਾਰੀ ਪਾਉਂਦੇ ਆ ਪਾਣੀ, ਦੂਜੀ ਵਾਰ ਨਹੀਂ।
ਇੱਕੋ ਵਾਰ ਪੈਂਦਾ
ਪਹਿਲੀ ਵਾਰੀ ਸਰੋਂ ਦੇ ਵਿੱਚ ਨਾ ਪਾਣੀ ਲਾ ਦਿੰਦੇ ਥੋੜਾ ਜਿਹਾ।
ਥੋੜਾ ਜਿਹਾ ਵੀ ਚੂੜੀ ਕੋ ਨਹੀਂ
ਪੈਂਦਾ ਜੀ, ਦੂਜੀ ਵਾਰ ਵੀ ਪਾਉਂਦੇ ਆ, ਦੋਨੋਂ ਨਹੀਂ ਪਾਉਂਦੇ।
ਨਹੀਂ, ਦੂਜੀ ਵਾਰ ਤੇ ਨਹੀਂ ਵੈਸੇ ਕਦੇ ਵੇਖਿਆ।
ਅਸੀਂ ਕਢਾਉਣੇ ਆ ਰੋਜ਼।
ਅਸੀਂ ਵੀ ਦੇ ਅਸੀਂ ਦੇਖਦੇ ਹਾਂ, ਤੁਸੀਂ ਵੀ ਕਢਾਉਂਦੇ, ਅਸੀਂ ਵੀ ਦੇਖਦੇ ਹਾਂ।
ਚਲੋ ਵਧੀਆ ਤੁਹਾਡੀ ਵੀ ਚੀਜ਼ ਹੈ।
ਇਹਦਾ ਕੀ ਰੇਟ ਆ?
ਵੀਹ ਹਜ਼ਾਰ ਦੀ ਹੈ ਜੀ।
ਇਹ ਵੀਹ ਹਜ਼ਾਰ ਰੁਪਏ ਦੀ ਹੈ। ਮੈਂ ਕਿਹਾ ਵੀ ਕੋਲੂ ਵਾਲੇ ਨਾਲ ਫਰਕ ਕੁਝ ਹੋਏਗਾ ਵੀ ਉਹ ਠੰਡਾ ਹੈ ਜਾਂ ਇਹ ਗਰਮ, ਜਿਵੇਂ ਕੋਲਡ ਪ੍ਰੈਸ ਵਗੈਰਾ। ਕਹਿੰਦਾ ਨਹੀਂ ਜੀ ਇਹ ਠੀਕ ਹੈ, ਪਰ ਵੇਖੋ ਫਰਕ ਤੇ ਹੋਏਗਾ ਹੀ। ਪਰ ਜੇ ਆਪਾਂ ਗੱਲ ਕਰੀਏ ਵੀ ਸਰੋਂ ਘਰ ਦੀ, ਪਰ ਕੈਮੀਕਲ ਦੇ ਵਿੱਚ ਕੋਈ ਨਹੀਂ ਤੇ ਤੇਲ ਸ਼ੁੱਧ ਮਿਲ ਜਾਏਗਾ ਬਾਜ਼ਾਰ 'ਚ ਲੈਣ ਨਾਲੋਂ।
ਜ਼ਿੰਦਗੀ ਤੋਂ ਬਾਅਦ ਤਾਂ ਨਹੀਂ ਰੇਟ
ਜੇ ਸਰੋਂ ਲੈ ਆਈਏ ਤੇ ਇੱਕ ਤਰ੍ਹਾਂ ਦੀ ਛੋਟੀ ਮਿਕਸੀ ਹੈ ਆਪਣੇ ਕੋਲ, ਇਹ ਕਢਾ ਸਕਦੇ ਆ ਅਨਸਰ ਦੇ ਨੂੰ। ਕੱਲੀ ਸਰੋਂ ਨਹੀਂ, ਕੋਈ ਅਲਸੀ ਹੋ ਗਈ, ਤਿਲ ਹੋ ਗਏ, ਉਹ ਸਾਰੇ ਤੇਲ ਆਪਾਂ ਬੀਜ ਦੇ ਵਿੱਚੋਂ ਕੱਢ ਸਕਦੇ ਆ। ਤੋਂ ਬਿਨਾਂ ਇਹਨਾਂ ਦੀਆਂ ਚਲੋ ਆਟਾ ਚੱਕੀਆਂ ਵੀ ਹੈਗੀਆਂ ਨੇ ਭਾਈ, ਮੋਟਰ ਨਾਲ ਚੱਲਦੀਆਂ ਨੇ ਸਾਰੀਆਂ ਆਟਾ ਚੱਕੀਆਂ, ਇਹ ਵੀ ਆਪਾਂ ਘਰ ਦੇ ਵਿੱਚ ਰੱਖ ਸਕਣੇ ਆ। ਇੱਧਰ ਵੇਖੋ, ਇਸ ਤਰ੍ਹਾਂ ਥੱਲੇ ਛੋਟਾ ਜਿਹਾ ਲੱਗ ਜਾਂਦਾ ਭਾਂਡਾ ਤੇ ਆ ਪੌਣਾ ਟਾਈਪ ਜਿਹਾ ਲੱਗ ਕੇ ਤੇ ਉੱਤੇ ਪੈਂਦੀ ਹੈ ਕਣਕ। ਕਣਕ ਪਾਓ, ਉਧਰੋਂ ਚੌਲ ਪੀਣ ਵਾਲੀ ਵੀ ਹੈਗੀ ਸਾਰੀ। ਇਹ ਕਿੰਨੇ ਕਿੰਨੇ ਦੇ ਮਾਡਲ ਨੇ?
ਆ ਜਿਵੇਂ ਹੈਗਾ ਬਾਈ ਹਜ਼ਾਰ ਦਾ ਜੀ, ਚੌਵੀ ਹਜ਼ਾਰ ਦਾ, ਤਿੰਨ ਤਿੰਨ ਹਜ਼ਾਰ।
ਅੱਛਾ, ਇਹ ਬਾਈ ਦਾ, ਇਹ ਚੌਵੀ ਦਾ। ਕਣਕ ਦੇ ਨਾਲ ਹੋਰ ਕੀ ਕੀ ਪਾ ਸਕਦੇ? ਚੌਲ ਵਗੈਰਾ, ਸੁੱਕੀ ਆਈਟਮ, ਛੋਲੇ, ਕਣਕ, ਦਾਲਾਂ, ਜੋ ਮਰਜ਼ੀ ਪੀ ਲਓ।
ਸਭ ਕੁਝ ਸੁੱਕੀ ਆਈਟਮ ਕੁਛ ਹੀ ਪੀਸ ਲਓ।
ਹੈ ਵਾਹ ਜੀ ਵਾਹ, ਇਹ ਵੀ ਚੀਜ਼ਾਂ ਵਧੀਆ ਨੇ ਘਰ ਦੇ ਵਿੱਚ ਨਾ, ਰਸੋਈ 'ਚ ਇੱਕ ਪਾਸੇ ਲੱਗ ਜਾਂਦੀਆਂ। ਆਟਾ ਪੀਆ ਆਪਣਾ ਸੋਹਣਾ ਅਨਾਜ ਧੋ ਕੇ ਤੇ ਚੰਗੀ ਗੱਲ ਆ ਭਾਈ। ਹੈਗੀਆਂ ਇਹ ਵੀ ਘਰੇਲੂ ਨੇ, ਇਹ ਥੋੜ੍ਹੀਆਂ ਜਿਹੀਆਂ ਹੋਰ ਤਾਕਤ ਵਾਲੀਆਂ ਆ ਗਈਆਂ, ਵੱਡੀਆਂ ਆ ਗਈਆਂ ਭਾਈ। ਉਹ ਘੱਟ ਕਣਕ ਪੀਂਦੀ ਹੈ ਘੰਟੇ 'ਚ, ਅਗਰ ਵੀਹ ਪੱਚੀ ਕਿਲੋ ਤੇ ਪੈਂਤੀ ਚਾਲੀ ਕਿਲੋ ਪੀ ਦੇਣਗੀਆਂ, ਹੋਰ ਜ਼ਿਆਦਾ ਰੇਟ ਥੋੜ੍ਹਾ ਜਿਹਾ ਵੱਧ ਗਿਆ ਇਹਨਾਂ ਦਾ। ਇਹ ਸਾਰੀਆਂ ਮਸ਼ੀਨਾਂ ਨਟਰਾਜ ਦੀਆਂ ਤੇ ਆਹ ਸਾਰੀਆਂ ਚੀਜ਼ਾਂ ਮਗਰ ਜਿਹੜੀਆਂ ਲਿਖੀਆਂ ਨੇ, ਆਹ ਸਾਰੀਆਂ ਚੀਜ਼ਾਂ ਆਪਾਂ ਘਰ ਪੀ ਸਕਨੇ। ਬਹੁਤ ਸੋਹਣਾ ਪ੍ਰਬੰਧ ਹੈ ਇਸ ਵਾਰੀ। ਥੱਲੇ ਕੱਚਾ ਤੇ ਘੰਟੇ ਦੋ ਘੰਟਿਆਂ ਬਾਅਦ ਇਸ ਤਰ੍ਹਾਂ ਪਾਣੀ ਛਿੜਕ ਦਿੰਦੇ ਨੇ ਭਾਈ। ਜੀ ਤੇ ਕਰਦਾ ਪਾਣੀ ਉੱਤੋਂ ਪਾਣ ਥੋੜ੍ਹਾ ਥੋੜ੍ਹਾ ਸਾਡੇ ਤੇ ਪੈ ਜੇ। ਗਰਮੀ ਬਹੁਤ ਜ਼ਿਆਦੀ ਹੈ ਤੇ ਘੁੰਮ ਘੁੰਮ ਕੇ ਹੋਰ ਵੀ ਜ਼ਿਆਦੀ ਗਰਮੀ ਆ ਜਾਂਦੀ ਆ। ਜਦੋਂ ਹੁਣ ਮਿੱਟੀ ਤੇ ਪਾਣੀ ਪਿਆ ਨਾ, ਤੇ ਇਹਦੀ ਇੱਕ ਮਹਿਕ ਹੁੰਦੀ ਹੈ, ਮਤਲਬ ਮੈਂ ਦੱਸ ਨਹੀਂ ਸਕਦਾ ਕਾਹਦੇ ਵਰਗੀ ਹੈ। ਜਿਨ੍ਹਾਂ ਨੇ ਮਾਣੀ ਹੁੰਦੀ ਹੈ ਨਾ, ਖਾਸ ਕਰਕੇ ਘਰ ਦੇ ਕੱਚੇ ਵਿਹੜਿਆਂ ਤੇ ਜਦੋਂ ਮੀਂਹ ਪੈ ਕੇ ਹਟਦਾ ਜਾਂ ਜਦੋਂ ਆਪਾਂ ਪਾਣੀ ਤਰੌਂਕਣੇ ਆ, ਬਈ ਕਿਆ ਹੀ ਬਾਤਾਂ ਨੇ। ਇੱਕ ਆਹ ਵਾਲਾ ਡਰੋਨ ਵੇਖੋ ਜੀ, ਇਹ ਉੱਤਮ ਵਾਲਿਆਂ ਦਾ, ਇਹ ਆਪਣਾ ਯੂਰੀਆ ਜਿਹੜੇ ਆਪਾਂ ਨੂੰ ਦਿੰਦੇ ਤੇ।
ਜਿਵੇਂ ਹੁਣ ਕੋਈ ਵੀ ਕਿਸਾਨ ਨੇ ਸਪਰੇਅ ਕਰਵਾਉਣੀ ਹੈ, ਉਹ ਸਾਨੂੰ ਬੁਲਾਏਗਾ, ਦਵਾਈ ਕਿਸਾਨ ਦੀ ਆਪਣੀ ਹੋਏਗੀ। ਇੱਕ ਏਕੜ ਦੀ ਦਵਾਈ ਤੁਹਾਡੀ ਦਸ ਲੀਟਰ ਦੇ ਵਿੱਚ ਟੈਂਕ ਦੇ ਵਿੱਚ ਪੈ ਜਾਏਗੀ। ਇਹਦੇ ਨਾਲ ਪਾਣੀ ਦੀ ਵੀ ਬਚਤ ਹੈ, ਟਾਈਮ ਦੀ ਵੀ ਬਚਤ ਹੈ ਤੇ ਦਸ ਮਿੰਟ ਦੇ ਵਿੱਚ ਇਹ ਇੱਕ ਕਿੱਲਾ ਪੂਰਾ ਕਰਕੇ ਆ ਜਾਂਦਾ ਹੈ।
ਹਾਂਜੀ ਸਰ, ਉੱਤਮ ਵੱਲੋਂ ਸਾਨੂੰ ਪ੍ਰੋਵਾਈਡ ਕਰਵਾਇਆ ਗਿਆ ਹੈ।
ਅੱਛਾ।
ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਡਰੋਨ ਆਇਆ ਹੈ।
ਠੀਕ ਹੈ।
ਠੀਕ ਹੈ ਸਰ, ਜੇ ਕਿਸੇ ਨੇ ਵੀ ਕਰਵਾਉਣਾ ਹੋਵੇ ਤਾਂ ਆਪਣੇ ਜ਼ਿਲ੍ਹਾ ਅਫਸਰ ਤੋਂ ਪਤਾ ਕਰ ਸਕਦਾ ਵੀ ਉਸ ਦੇ ਅ, ਕਿੱਥੇ ਅਵੇਲੇਬਿਲਟੀ ਹੈ ਡਰੋਨ ਦੀ।
ਅੱਛਾ।
ਜਿਵੇਂ ਲੁਧਿਆਣੇ ਦੇ ਵਿੱਚ ਸਾਡੇ ਕੋਲ ਹੈ, ਸਵੱਦੀ ਕਲਾ ਪਿੰਡ ਵਿੱਚ ਆਇਆ ਹੈ। ਠੀਕ ਹੈ ਸਰ।
ਆ ਜਿਹੜੇ ਚੁੱਲ੍ਹੇ ਹੈਗੇ ਨੇ ਜੀ, ਇਹ ਆਪਣੇ ਦੂਜੇ ਬਾਇਓਗੈਸ ਵਾਲੇ। ਵੇਖੋ, ਇਧਰੋਂ ਤੇ ਇੱਕੋ ਜਿਹੇ ਲੱਗਦੇ ਨੇ ਨਾ, ਇਹਨਾਂ ਦੇ ਇਸ ਪਾਸੇ ਤੇ ਬਰਨਰ ਦਾ ਫਰਕ ਹੁੰਦਾ। ਉਹ ਅੱਗੇ ਦੂਜੀਆਂ ਭੱਠੀਆਂ ਟਾਈਪ ਸਾਰੇ ਪਏ ਨੇ। ਬਰਨਰ ਦੀ ਹਵਾ ਜ਼ਿਆਦਾ, ਮਤਲਬ ਹੋਲ ਵੱਡੇ ਹੁੰਦੇ। ਇਸ ਪਾਸੇ ਆਪਾਂ ਆਏ ਆ ਭਾਈ ਸਟਾਲਾਂ ਵੇਂਦੇ ਵੇਂਦੇ, ਤੇ ਅੱਗੇ ਇਸ ਪਾਸੇ ਹੁਣ ਪਸ਼ੂ ਮੇਲੇ ਨੂੰ ਅੱਗੇ ਜਾ ਕੇ ਰਾਹ ਨਿਕਲ ਜਾਂਦਾ, ਉਹ ਤੁਹਾਨੂੰ ਆਪਾਂ ਹੋਰ ਵੀਡੀਓ 'ਚ ਵਿਖਾ ਦਿਆਂਗੇ ਪੂਰਾ ਪਸ਼ੂ ਮੇਲਾ। ਸੋ ਇਹ ਸੀ ਪੀਏਯੂ ਦੇ ਕਿਸਾਨ ਮੇਲੇ ਦੀਆਂ ਜਿਹੜੀਆਂ ਮਸ਼ੀਨਰੀ ਦੀਆਂ ਝਲਕੀਆਂ। ਜੇ ਲੋੜ ਹੋਵੇ ਤੇ ਅਗਲੇ ਵਾਰੀ ਤੁਸੀਂ ਆ ਕੇ ਜਾਂ ਫਿਰ ਕੰਪਨੀ 'ਚ ਜਾ ਕੇ ਲੈ ਸਕਦੇ ਹੋ ਬਈ। ਧੰਨਵਾਦ।